ਆਹ ਵੇਖੋ ਕੀ ਹਾਲਾਤ ਬਣੇ ਪਏ ਨੇ, ਸਾਰਾ ਪਾਣੀ ਉੱਤੋਂ ਦੀ ਓਵਰਫਲੋ ਹੋ ਰਿਹਾ ਤੇ ਇੱਥੇ ਕੋਈ ਨਹੀਂ ਪਹੁੰਚ ਰਿਹਾ। ਜੇ ਘੰਟਾ ਅੱਧਾ ਘੰਟਾ ਕੋਈ ਨਾ ਪਹੁੰਚਿਆ ਤਾਂ ਨਹਿਰ ਇੱਥੋਂ ਸੌ ਪਰਸੈਂਟ ਟੁੱਟੇਗੀ। ਹੁਣ ਤਾਂ ਕੋਈ ਕੋਈ ਨਹੀਂ ਬੋਲ ਰਿਹਾ, ਨਾ ਕੋਈ ਪੰਜਾਬੇ ਵਾਲਾ, ਨਾ ਕੋਈ ਤੂਤਾਂ ਦਾ ਤੇ ਨਾ ਕੋਈ ਕੱਲਰ ਖੇੜਾ। ਕੱਲਰ ਖੇੜੇ ਵਾਲੇ ਸ਼ੇਰ ਉਦੋਂ ਤਾਂ ਕਹਿੰਦੇ ਨੇ ਅਸੀਂ ਅਸੀਂ ਇਹ ਅਸੀਂ ਫਲਾਣੇ ਆ, ਅਸੀਂ ਢਿਮਕੇ ਆ। ਹੁਣ ਕਿੱਧਰ ਗਏ ਪ੍ਰਧਾਨ ਪ੍ਰਧੂਨ ਸਾਰੇ? ਹੁਣ ਇੱਥੇ ਵੀ ਆਓ ਨਾ, ਪਰ ਸਵਾਦ ਫੇਰ ਆਉਂਦਾ।
ਬੱਲੇ ਸ਼ੇਰੋ, ਲੈ ਜਾਓ, ਲੈ ਜਾਓ, ਲੈ ਜਾਓ। ਆ ਵੇਖੋ ਜੀ, ਟਾਈਲਾਂ ਬਿਲਕੁਲ ਬਲੌਕ ਹੋਈਆਂ ਪਈਆਂ ਬਿਲਕੁਲ। ਆ ਵੇਖੋ, ਜਵਾਨ ਜਵਾਨ ਲਿਆਂਦੇ ਨੇ ਅਸੀਂ ਢਾਣੀ ਤੋਂ। ਆ ਬਾਬਾ ਜੀ ਆਏ ਨੇ ਭੂਰੀ ਵਾਲੇ। ਆ ਆ ਬਾਬਾ ਲੱਖਾ ਉੱਥੇ ਲੱਗਿਆ ਖੜਾ। ਬਹੁਤ ਤਗੜੀ ਟਾਇਲ ਲੱਗੀ ਆ। ਪਾਣੀ ਵੇਖੋ ਜੀ, ਆ ਆ ਵੇਖੋ ਜੀ, ਆ ਚੱਲ ਪਿਆ ਪਾਣੀ, ਆ ਜਾ ਰਿਹਾ ਪਾਣੀ ਨਹਿਰ ਦੇ ਉੱਤੋਂ ਦੀ। ਵੱਧ ਤੋਂ ਵੱਧ ਕਿਸਾਨ ਭਰਾ ਪਹੁੰਚੋ ਜਲਦੀ ਤੋਂ ਜਲਦੀ, ਨਹੀਂ ਤਾਂ ਨਹਿਰ ਟੁੱਟ ਜੂਗੀ। ਆਹ ਦੇਖੋ, ਚਲੋ ਚਲੋ ਕਿਸਾਨ ਭਰਾ ਆਵੋ, ਕਰ ਦਿਓ ਮੋਗੇ ਦੇ ਉੱਤੋਂ ਦੀ। ਆ ਉਹ ਨਹਿਰ ਟੁੱਟੀ ਜਾਂਦੀ ਏ, ਨਹਿਰ ਟੁੱਟ ਜਾਣੀ। ਆ ਵੇਖੋ, ਪਾਣੀ ਸਾਰਾ ਦਾ ਤਰ ਗਈ ਉੱਤੋਂ। ਕੋਈ ਬੇਲਦਾਰ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਪੁੱਛਦਾ ਨਹੀਂ ਨਹਿਰ ਨੂੰ। ਆਹ ਦੇਖੋ, ਮੋਘਿਆਂ ਦੇ ਉੱਤੋਂ ਦੀ ਪਾਣੀ ਆ ਗਿਆ। ਇੱਧਰ ਵੇਖੋ, ਆਹ ਵੇਖੋ ਖਾਲਿਆਂ ਦੇ। ਚਲੋ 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 ਸ਼ੇਰੋ, ਖਿੱਚ ਦਿਓ। ਇੱਧਰ ਵੇਖੋ, ਬਲੌਕ ਹੋਈ ਵੀ ਨਹਿਰ ਸਾਰੀ।
ਆਪਾਂ ਵੱਡਾ ਫੜ ਲਓ ਯਾਰ ਇੱਕ।
ਆਹ ਵੇਖੋ ਜੀ, ਬਹੁਤ ਤਗੜੀ ਡਾਫ ਆ ਰਹੀ ਹੋਰ ਇੱਕ, ਦੋ ਤਿੰਨ ਤਾਂ ਕੱਢਤੀਆਂ। ਹਾਂ, ਲਖਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਖੜੇ ਨੇ। ਆ ਵੇਖੋ, ਨਾਲੇ ਥੋੜਾ ਜਿਹਾ ਇੱਧਰ ਵੇਖੋ ਜੀ, ਆ ਬੰਦ ਆ। ਜੇ ਜਾ ਕੇ ਹੁਣ ਟਾਈਲਾਂ ਚੜ ਗਈ ਤੇ ਬਿਲਕੁਲ ਬੰਦ ਹੋ ਜਾਣਗੀਆਂ। ਤੁੱਤਾਂ ਢਾਣੀ ਦੀ ਟੀਮ ਪਹੁੰਚੀ ਹੈ, ਕੋਈ ਕੱਲਾ ਖੜਾ, ਕੋਈ ਸਮਾਨ ਖੜਾ, ਕੋਈ ਨਹੀਂ ਪਹੁੰਚਿਆ ਅਜੇ ਤੱਕ। ਆਹ ਦੇਖੋ ਜੀ, ਨਹਿਰ ਬਿਲਕੁਲ ਬਲੌਕ ਹੋਈ ਪਈ ਆ, ਘੱਟ ਤੋਂ ਘੱਟ ਕਿੱਲੇ ਦੇ ਵਿੱਚ ਹੋਣੀ ਆ। ਆਹ ਵੇਖੋ, ਜਲਦੀ ਤੋਂ ਜਲਦੀ ਪਹੁੰਚੋ, ਨਹੀਂ ਤਾਂ ਹੋਰ ਨਹਿਰ ਟੁੱਟ ਟੁੱਟ ਜੂਗੀ। ਆਹ ਵੇਖੋ ਜੀ, ਬਿਲਕੁਲ ਬਲੌਕ ਹੋਈ ਪਈ ਹੈ ਨਹਿਰ।
ਜਿੰਦਾ ਸੀਗਾ।
ਉਹ ਨਿਕਲ ਗਿਆ, ਉੱਤੋਂ ਪਾਣੀ ਭਰਿਆ ਸੀ ਨਾ, ਉੱਤੋਂ ਨਿਕਲ ਗਿਆ।
ਹੱਥਾਂ ਨਾਲ ਕਾਹ ਨਿਕਲਣੇ ਕੀ ਹੈ?
ਹਾਂ ਨਾ, ਜੇਸੀਬੀ ਬਗੈਰ ਨਿਕਲਣੀ ਨਹੀਂ ਨਾ। ਬਹੁਤ ਜ਼ਿਆਦਾ ਕਚਰਾ ਦਾ ਨੇਰ ਬਹੁਤ ਤਗੜਾ ਆ।